ਚੱਲ ਫਿਰ ਮੈਂ ਵੀਰ ਉਧਰ ਹੋ ਕੇ ਆਉਣੀ ਆ, ਹੁਣ ਚਾਹ ਪਾਣੀ ਤੇ ਪੀ ਲਿਆ ਵਾ। ਮੰਮੀ ਮੈਂ ਉਧਰ ਚੱਲੀ ਆ ਛੋਟੇ ਵੱਲ, ਉਧਰ ਚੱਲੀ ਜਾਣਾ ਵਾ ਤੂੰ ਵੀ ਆਹੋ ਚੱਲ ਚੱਲ ਗਿਆ ਜਾ।
ਉਧਰ?
ਗੱਲ ਸੁਣ ਸੁੱਖ।
ਹਾਂਜੀ ਮਾਸੀ।
ਉਹ ਤਾਂ ਹੁਣ ਤੂੰ ਉਧਰ ਚੱਲੀ ਆ ਨਾ, ਹੁਣ ਤੂੰ ਵੀ ਮੇਰਾ ਧੀ ਨਿਆਂ ਦੀ ਗੱਲ ਕਰੀਂ ਕੋਈ। ਹੁਣ ਤੈਨੂੰ ਵੀ ਪਤਾ ਵਾ ਵੀ ਉਹ ਫੌਜੀ ਰਿਹਾ, ਰਿਟਾਇਰਮੈਂਟ ਵਾ, ਇਹ ਵਾਹੀ ਵਾਲਾ ਵਾ, ਇਹ ਦੋਵੇਂ ਆਪਸ ਵਿੱਚ ਰਲ ਨਹੀਂ ਸਕਦੇ।
ਉਹ ਤਾਂ ਤੂੰ ਤੇ ਘਰ ਦੀ ਸਾਂਝੀ ਆ, ਤੇਰੇ ਵਾਸਤੇ ਦੋਵੇਂ ਭਰਾ ਇੱਕੋ ਜਿਹੇ ਆ।
ਸਾਂਝੀ ਆ, ਇੱਕੋ ਜੇ।
ਇਹ ਆ ਵੀ ਹੱਕ ਦੀਆਂ ਹੱਕ ਨਿਬੇੜੀ। ਅਸੀਂ ਆਹ ਗੱਲ ਕਹਿੰਦੇ।
ਪਰ ਮਾਸੜ ਜੀ ਮੈਨੂੰ ਵੀ ਗੁੱਸਾ ਆ ਜਾਂਦਾ ਨਾ ਜਦੋਂ ਵੀਰ ਬਾਰ-ਬਾਰ ਸੁਣਾ ਦਿੰਦਾ ਤੇਰੇ ਵਿਆਹ ਤੇ ਤੇਰੀ ਪੜ੍ਹਾਈ ਦਾ ਖਰਚਾ ਕੀਤਾ, ਫਿਰ ਮੇਰੇ ਵੀ ਦਿਮਾਗ 'ਚ ਆ ਜਾਂਦੀ ਗੱਲ, ਆਇਆ ਬਾਰ-ਬਾਰ ਇੱਕੋ ਗੱਲ ਸੁਣਾਉਣੀ ਇਹਨਾਂ ਨੇ।
ਉਹ ਤੇ ਜਿਹਦੇ ਘਰ ਗਰੀਬੀ ਹੁੰਦੀ ਹੈ ਨਾ, ਜਿਹਨੇ ਗਰੀਬੀ ਵੇਖੀ ਆ, ਉਹ ਗੱਲਾਂ ਉਸ ਤਰ੍ਹਾਂ ਹੀ ਗੱਲ ਕਰ ਦਿੰਦਾ ਵਾ ਵੀ ਮਨ ਦੇ ਵਿੱਚ ਉਹਦੇ ਕੋਈ ਨਹੀਂਗਾ, ਉਹਦੇ ਮਨ 'ਚ ਨਹੀਂ ਕੋਈ ਗੱਲ ਵੀ।
ਉਹ ਖਿਜਿਆ ਹੁੰਦਾ ਵਾ, ਉਹ ਗਰੀਬੀ ਨਾਲ ਖਿਜਿਆ ਹੁੰਦਾ।
ਤੇ ਪਰ ਇੱਕ ਵਾਰੀ ਸੁਣਾਇਆ, ਦੋ ਵਾਰੀ ਸੁਣਾਇਆ, ਹਰ ਫੇਰੇ ਉਹੀ
ਚੱਲ ਅੱਛਾ ਕੋਈ ਨਹੀਂ
ਚੱਲ
ਗੱਲ।
ਸੁਣਾਤਾ ਰਘਬੀਰ, ਤੂੰ ਵੀ ਨਾ ਗਾਂਹ ਆਖੀ ਮੁੜ ਕੇ ਉਹਨਾਂ ਨੂੰ।
ਸੁੱਖ, ਤੈਨੂੰ ਤਾਂ ਸੁਣਾਈਦਾ ਵਾ ਵੀ ਤੂੰ ਵੀ ਉਹਨਾਂ ਨੂੰ ਕਹਿ ਮਾਸਾ, ਸਾਰਾ ਕਰਜ਼ਾ ਸਾਨੂੰ ਦੇ ਦਿੱਤਾ, ਅਸੀਂ ਕੀ ਮਾੜੇ ਕੀਤਾ ਸੀ ਕਿਸੇ ਦਾ? ਅਸੀਂ ਇਹਨਾਂ ਦੇ ਮਾਂਹ ਮਾਰੇ ਸੀ? ਰਲ ਮਿਲ ਕੇ ਕਰਜ਼ਾ ਲੈ ਲੈਂਦੇ ਹਾਂ, ਅਸੀਂ ਵੀ ਥੋੜਾ ਬਹੁਤਾ ਲਾ ਕੇ ਅਸੀਂ ਵੀ ਚੰਗੀ ਰੋਟੀ ਖਾਣ ਲੱਗ ਪੈਂਦੇ। ਤੂੰ ਵੀ ਸਾਡੇ ਘਰ ਆਉਂਦੀ ਰਹੀ ਆ, ਤੈਨੂੰ ਵੀ ਪਤਾ ਵਾ ਕੇਵਲ ਖੰਡ ਨਹੀਂ ਹੁੰਦੀ, ਕੇਵਲ ਪੱਤੀ ਨਹੀਂ ਹੁੰਦੀ।
ਤੇ ਕੋਈ ਨੀ ਮੈਂ ਉਧਰ ਕਰਦੀ ਆ ਜਾ ਕੇ ਗੱਲ ਹੁਣ।
ਓਦਾਂ ਸੁੱਖ ਜਿਹੜਾ ਸਾਂਝਾ ਬੰਦਾ ਵਾ ਨਾ, ਉਹ ਜਿੱਧਰ ਮਰਜ਼ੀ ਗੱਲ ਕਰ ਸਕਦਾ ਵਾ। ਉਹਨਾਂ ਨੂੰ ਜੇ ਮਾਸਾ ਕਸਾਰਾ ਵੀ ਲੱਗ ਜੂਗਾ ਨਾ, ਤਾਂ ਵੀ ਕੋਈ ਗੱਲ ਨਹੀਂ ਆ। ਹੁਣ
ਤੇ ਮਾਸੀ ਹੁਣ ਤੁਹਾਡਾ ਕੀ ਇਰਾਦਾ ਵਿੱਚ ਬੁਰੀ ਮੈਂ ਬਣ ਜਾ?
ਬੁਰੀ ਨਹੀਂ ਬਣਨਾ ਤੂੰ, ਤੂੰ ਕਿ ਬੁਰੀ ਬਣਨਾ ਵਾ, ਤੂੰ ਤੇ ਸਾਂਝੀ ਆ ਦੋਵਾਂ ਤਰ੍ਹਾਂ ਦੀ।
ਤੂੰ ਤੇ ਗੱਲ ਏਦਾਂ ਨਹੀਂ ਕਰਨੀ ਆ ਵੀ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਆ, ਵੀ ਦੋਵੇਂ ਭਰਾ ਰਲ ਮਿਲ ਕੇ ਰਹੋ, ਕੋਈ ਨਹੀਂ ਉਹਨਾਂ ਨੂੰ ਵੀ ਨਾਲ ਚਲਾਓ। ਉਹਨਾਂ ਦਾ ਮੁੰਡਾ ਜਦੋਂ ਵੱਡਾ ਹੋ ਗਿਆ, ਉਹਨਾਂ ਨੇ ਮੁੰਡਾ ਆਪਣਾ ਭਰਤੀ ਕਰਾ ਲੈਣਾ ਵਾ ਤੇ ਕੋਈ ਨਹੀਂ ਕੋਈ ਨਾ ਉਹਨਾਂ ਦੇ ਵੀ ਦਿਨ ਮੋੜ ਆਉਣੇ ਆ।
ਜੀਵਨ ਹੁਣ ਵੇ ਕਿੰਨਾ ਸੁੱਖ ਨਾਲ ਜਵਾਨ ਨਿਕਲਣ ਡਿਆ ਵਾ।
ਆ
ਹਾਂਜੀ।
ਦੁੱਧ ਘਿਓ ਦੀ ਗੱਲ ਵਾ ਨਾ, ਮੈਂ ਪੈਸੇ ਦੇ ਜੂੰਗੀ ਜੀਵਨ ਵਾਸਤੇ, ਫਰੂਟ ਦੇ, ਦੁੱਧ ਘਿਓ ਦੇ। ਤੁਸੀਂ ਮੁੰਡਾ ਇੱਕ ਵਾਰ ਐ ਪਾਲ ਕੇ ਤੇ ਦੌੜ ਧਾੜ ਲਵਾ ਦੋ ਤੇ ਭਰਤੀ ਕਰਾ ਦੋ, ਤੇ ਫੇਰ ਸਭ ਕੁਝ ਚੰਗਾ ਹੋ ਜਾਣਾ।
ਆ ਜਵਾਨ ਕਰ ਲੋ।
ਇਹ ਅਮੀਰੀ ਗਰੀਬੀ ਢਲਦਾ ਪਰਛਾਵਾਂ ਵਾ, ਇਹਦਾ ਕੋਈ ਬਲਜੀਤ ਮਾਣ ਹੰਕਾਰ ਨਹੀਂ ਹੁੰਦਾ।
ਤੇ ਮਾਸੀ ਜੀ ਇੱਧਰ ਵੀ ਕਹੋ ਨਾ ਵੀਰ ਨੂੰ ਵੀ ਵੀ ਇਹ ਵੀ ਜਾ ਕੇ ਮਿਲ ਚ ਚੱਲ ਜਿਆ ਕਰੇ, ਚੱਲ ਘਰ ਦਾ ਸੌਦਾ ਹੀ ਸਹੀ।
ਨਹੀਂ ਨਹੀਂ ਇਹਨੂੰ ਵੀ ਆਖ।
ਮਿਲਦਾ ਤੇ ਉਹ ਆਂਦਾ ਮੈਂ ਪਤਾ ਕੀਤਾ ਵਾ, ਉਹਨੇ ਚਲ ਜਿਆ ਕਰਨਾ ਵਾ ਹੁਣ।
ਨਹੀਂ ਤੇਰੇ ਭਾਵੇਂ ਮੈਂ ਕਿਤੇ ਨਹੀਂ ਜਾਂਦਾ। ਉਹ ਮੈਂ ਤੇ ਮਿਸਤਰੀ ਨੂੰ ਵੀ ਕਹਿ ਕਹਿ ਕੇ ਭਰਾ ਮੈਨੂੰ ਦਿਹਾੜੀ ਲੈ ਜਾ ਕਰ।
ਆਹੋ ਚੱਲ ਚਾਰ ਪੰਜ ਸੌ ਆਉਂਦਾ ਹੀ ਆ, ਕਿਤੇ ਜਾਈਏ ਉਹ ਕਿਹੜਾ ਰਲ ਜਾਂਦਾ ਨਾਲ ਫਿਰ।
ਜਿਹੜੀ ਗੱਲ ਕਰਨੀ ਉਹ ਤੁਸੀਂ ਕਰਨੀ ਨਹੀਂ ਤੇ ਮਿਹਣੇ ਮਾਰਨੇ ਕਿ ਤੂੰ ਕੰਮ ਨਹੀਂ ਕਰਦਾ।
ਓਦਾਂ ਮੈਂ ਤੇਰੇ ਤੇਰੇ ਮਾਸੜ ਨੂੰ ਓਦਾਂ ਮੈਂ ਕਹਿੰਨੀ ਸੀ, ਮੈਂ ਕਿਹਾ ਮਾਰ ਬੂਟ ਪਾਈ ਫਿਰਦਾ, ਕੋਟ ਪਾਈ ਫਿਰਦਾ ਵਾ, ਇਹਨੂੰ ਕਿਸੇ ਨੇ ਕਹਿਣਾ ਇਹ ਗਰੀਬ ਵਾ? ਇਹਨੂੰ ਤੇ ਉਸ ਵੇਲੇ ਫੌਜੀ ਨੇ ਕਹਿਣਾ ਵੀ ਤੂੰ ਮੇਰੇ ਨਾਲੋਂ ਘੱਟ ਵਾ। ਤੇ ਮਗਰੋਂ ਤੋੜੀ ਇਹਨੇ ਦੱਸਿਆ ਵੀ ਫੌਜੀ ਨੇ ਦਿੱਤੇ ਆ।
ਤੇ ਮਾਤਾ ਇਹ ਵੀ ਫੌਜੀ ਨੇ ਦਿੱਤੇ ਸੀ।
ਫੇਰ ਸਾਨੂੰ ਪਤਾ ਲੱਗਾ ਵੀ ਇਹ ਵੀ ਉਹਨੇ ਹੀ ਆਪਣੇ ਲੱਥੇ ਪੱਥੇ ਇਹਨੂੰ ਦੇ ਦਿੱਤੇ ਆ, ਉਹਨੇ ਨਵੇਂ ਲੈਂਦੇ ਆ।
ਲੱਥੇ ਪੱਥੇ ਦੀ ਤੇ ਨਾ ਮਾਸੀ ਗੱਲ ਕਰੋ, ਨਵੀਆਂ ਚੀਜ਼ਾਂ ਅਗਲੇ ਦੇ ਦਿੰਦੇ, ਫਿਰ ਹਾਥ ਤੁਸੀਂ ਦੂਜ ਪਾਉਣ ਵਾਲੀ ਗੱਲ ਕਰਨ ਡਏ ਜੇ।
ਨਵੀਆਂ ਦੀ ਨੀ ਗੱਲ ਹੁੰਦੀ ਬਲ ਸੁੱਖ, ਜਿੱਦਾਂ ਕਿਤੇ ਵਿਆਹ ਸ਼ਾਦੀ ਜਾਈਏ ਤੇ ਇੱਕ ਦੋ ਲਏ ਹੋਣ ਤੇ ਮੁੜ ਕੇ ਹੋਰ ਵਿਆਹ ਆ ਜਾਣ ਤੇ ਫੇਰ ਨਵੇਂ ਬਣਾ ਲਈਦੇ ਤੇ ਦੇ ਦਿੱਤੇ ਆ ਉਹਨੇ ਏਦਾਂ ਕਰਕੇ ਹੀ।
ਤੇ ਉਹ ਮਾਸੀ ਜੀ ਲੱਥੇ ਪੱਥੇ ਹੋ ਜਾਂਦੇ ਆ।
ਉਹ ਚੱਲ ਅੱਛਾ ਜਿਸ ਤਰ੍ਹਾਂ ਵੀ ਦੇ ਤੇ ਦੇ ਤੇ ਦਿੱਤੇ ਨਾ,
ਚੱਲ ਮੰਮੀ,
ਭਰਾ ਭਰਾ ਦੀ ਚੀਜ਼ ਪਾ ਲੈਂਦਾ ਤੇ ਉਹ ਲੱਥੇ ਪੱਥਿਆਂ 'ਚ ਕਰਤੀ
ਚਲੋ ਜੋ ਵੀ ਕਹੋ ਠੀਕ ਆ।
ਚੱਲ ਅੱਛਾ
ਤੁਸੀਂ।
ਸੁੱਖ ਚੁੱਪ ਕਰ ਜਾ, ਮੰਮੀ ਤੁਸੀਂ ਵੀ ਚੁੱਪ ਕਰ ਜਾਓ, ਤੁਸੀਂ ਹਾਂ ਗੱਲ ਨਾ ਕਰੋ, ਚੰਗੇ ਨਹੀਂ ਲੱਗੀਦਾ।
ਕਿਸੇ ਤਰ੍ਹਾਂ ਹੀ ਲਾ ਲਾ।
ਹੁਣ ਜੇ ਆਈ ਆ ਨਾ, ਫਿਰ ਹੁਣ ਗੱਲ ਵੀ ਕਰ ਲਈ ਉੱਥੇ।
ਕੋਈ ਨਹੀਂ ਵੀਰ, ਮੈਂ ਕਰਦੀ ਆ।
ਬਹੁਤੀ ਗੱਲ ਮੈਨੂੰ ਸੱਦ ਲਈ, ਮੈਂ ਆ ਜਾਊਂਗਾ ਉੱਥੇ।
ਕੋਈ ਨਹੀਂ, ਮੈਂ ਆਵਾਜ਼ ਮਾਰ ਲੂੰਗੀ।
ਮੂੰਹ ਤੇ ਗੱਲਾਂ ਕਰ ਲਈ, ਨਾਲੇ ਤੈਨੂੰ ਵੀ ਸੱਚ ਦਾ ਸੱਚ ਪਤਾ ਲੱਗ ਜੂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਸੱਚਾ ਕਹਿੰਦੇ ਝੂਠਾ ਕੌਣ ਵਾ।
ਨਹੀਂ ਏਦਾਂ ਤੇ ਫਿਰ ਤੂੰ ਵਾਕਿਆ ਹੀ ਸੁੱਖ ਕਦੀ ਉਧਰ ਤੇ ਉਧਰ ਜੋਗੀ ਰਹਿਣਾ ਵਾ, ਵੀ ਉਧਰੋਂ ਸੁਣ ਆਈ ਤੇ ਇਧਰੋਂ ਸੁਣ ਲਈ, ਉਧਰ ਦੱਸਤੀ। ਵਾਕਿਆ ਇਹਨਾਂ ਨੂੰ ਇਕੱਠਿਆਂ ਨੂੰ ਬਾਲ, ਇਕੱਠਿਆਂ ਕਰ ਤੇ ਬਹਿ ਕੇ ਗੱਲ ਕਰੋ।
ਉਹਨੂੰ ਪੁੱਛੀ ਹਾਂ, ਜਦੋਂ ਤੇਰਾ ਵਿਆਹ ਸੀ ਤੇਰੇ ਸਾਹਮਣੇ ਗੱਲ ਹੋਈ ਨਾ ਫੋਨ ਤੇ, ਕੀ ਆਂਦਾ ਮੈਂ ਫੰਡ ਕਢਾ ਕੇ ਪੈਸੇ ਦੇ ਦੂੰਗਾ। ਉਹਨੂੰ ਪੁੱਛ, ਹਜ਼ਾਰ ਰੁਪਈਆ ਵੀ ਦਿੱਤਾ ਮੈਨੂੰ ਉਹਨੇ? ਕਰਜ਼ਾ ਸਾਰਾ ਮੇਰੇ ਸਿਰ ਪਾਤਾ। ਤੁਹਾਨੂੰ ਕੀ ਗੱਲ ਦਾ ਭੁਲੇਖਾ ਤੇ ਨਹੀਂਗਾ?
ਤੇ ਉਹ ਵੀ ਪਹਿਲਾਂ ਜਦੋਂ ਕਵਾਰ ਇੱਥੇ ਹੀ ਤਨਖਾਹਾਂ ਆਉਂਦੀਆਂ ਰਹੀਆਂ ਸਾਂਝੇ ਘਰ 'ਚ, ਪੈਲੀ ਦਾ ਉਹਨੇ ਕਦੀ ਹਿਸਾਬ ਲਿਆ ਸੀ?
ਤੇ ਸਾਂਝੇ ਘਰ 'ਚ ਕੋਠੀ ਬਣਾ ਕੇ ਦਿੱਤੀ ਮੈਨੂੰ, ਕੋਠੀ 'ਚ ਦਿੱਤਾ ਉਹਨੇ ਕੁਛ?
ਕੀ ਗੱਲਾਂ ਕਰਦੇ ਆ?
ਦੱਸਦੀ ਆਂ। ਚੱਲ ਰਹਿਣ ਦੇ ਵੀਰ, ਗੱਲਾਂ ਪੁੱਟਣ ਨੂੰ ਪਿਓ
ਆ ਆ ਇਹੋ ਹਵੇਲੀ ਦੇ ਦਿੱਤੀ ਨਾ ਮੈਨੂੰ, ਆ ਡੇਢ ਕਮਰਾ ਹੀ ਇੱਥੇ ਤੇ ਕੋਠੀ ਮੈਂ ਚੁੱਕ ਤੇ ਨਹੀਂ ਆਂਦੀ, ਪੈਸੇ ਕਢਾਉਂਦਾ ਤੇ ਕੋਠੀ ਪਾਤੀ ਸਾਂਝੇ ਘਰ ਚੋਂ, ਤੇ ਮੱਲ ਤੇ ਉਹਨੇ ਮਾਰ ਲਈ ਨਾ।
ਤੇ ਉਹਨੇ ਵੀ ਪੈਲੀ ਚੋਂ ਤਾਂ ਨਹੀਂ ਨਾ ਉਹਨੇ ਕਦੀ ਰੁਪਈਏ ਦਾ ਵੀ ਹਿਸਾਬ ਲਿਆ।
ਸੁੱਖ ਮੇਰੀ ਸੁਣ ਗੱਲ, ਜਿਹੜੇ ਫੌਜੀਆਂ ਦੀ ਤਨਖਾਹਾਂ ਹੁੰਦੀਆਂ ਵਾ ਨਾ, ਉਹਨਾਂ ਦਾ ਹਿਸਾਬ ਹੋ ਜਾਂਦਾ।
ਸੁੱਖ ਤੂੰ ਇੱਥੇ ਜੀਰੀ ਜਾਣਾ ਹੁਣ ਫਿਰ।
ਜਿਹੜੇ ਸਾਡੇ ਵਿੱਚ ਵੜੀ ਜਾਂਦੇ ਰਹੇ ਆ ਪੈਲੀ ਬੰਨੇ ਦੇ, ਉਹਦਾ ਤੇ ਕੋਈ ਹਿਸਾਬ ਹੀ ਨਾ ਹੋਇਆ।
ਪਰ ਭਾਬੀ ਜੀ ਮੇਰੀ ਗੱਲ ਗੁੱਸਾ ਨਾ ਕਰਿਓ, ਉਹ ਹੀ ਨੌਕਰੀ ਵਾਲਾ, ਉਹਦੀ ਤੇ ਤੁਸੀਂ ਰੀਸ ਕਰਨੀ ਲੈਣੀ ਹੁਣ। ਉਹਨੇ ਤੇ ਹਰ ਇੱਕ ਚੀਜ਼ ਖਰੀਦਣੀ, ਫਿਰ ਜਦੋਂ ਉਹ ਚੀਜ਼ ਖਰੀਦ ਕੇ ਲਿਆਉਂਦਾ ਤੁਹਾਡੇ ਢਿੱਡ 'ਚ ਆ ਵੀ ਆਪਾਂ ਵੀ ਲਿਆਈਏ।
ਉਹ ਕੁੜੀਏ ਸਾਡੇ ਮਨ 'ਚ ਇਹੋ ਜਿਹਾ ਕੋਈ ਸਾਡੇ
ਤੁਸੀਂ ਨੌਕਰੀ ਵਾਲੇ ਦੀ ਨਹੀਂ ਰੀਸ ਕਰ ਸਕਦੇ।
ਨਹੀਂ ਗੱਲ
ਮਨ 'ਚ ਇਹੋ ਜਿਹੀ ਕੋਈ ਗੱਲ ਨਾ ਹੀ ਕਿਸੇ ਨਾਲ ਰੀਸ ਕਰਦੇ ਆ। ਅਸੀਂ ਤਾਂ ਕਹਿੰਦੇ ਮਾਰ ਮੈਂ ਦੋ ਵੇਲੇ ਦੀ ਰੋਟੀ ਦੇ, ਇੰਨੇ ਜੀ ਬੜਾ ਸ਼ੁਕਰ ਆ ਤੇਰਾ।
ਸੁੱਖ ਤੂੰ ਹਾਂ ਗੱਲ ਗਲਤ ਕੀਤੀ, ਆਪਾਂ ਕਦੀ ਉਹਨਾਂ ਵੱਲ ਵੇਖ ਕੇ ਰੀਸ ਨਹੀਂ ਕੀਤੀ ਹੈਗੀ।
ਨਾ ਹੀ ਸਣਿਆਂ ਤੇ ਨਾ ਹੀ ਰੀਸ ਕਰਨ ਦੀ ਕੋਸ਼ਿਸ਼ ਕੀਤੀ ਹਜੇ।
ਪਰ ਜਿਹੜਾ ਸਾਡਾ ਸੌਦਾ ਪੱਤਾ ਪੈਂਦਾ ਰਿਹਾ, ਸਾਰਾ ਕੁਝ ਹੁੰਦਾ ਰਿਹਾ, ਉਹ ਅਸੀਂ ਪਾਉਂਦੇ ਰਹੇ ਆ, ਉਹਦਾ ਕੋਈ ਹਿਸਾਬ ਹੀ ਨਹੀਂ। ਨਿੱਕੇ ਨਿੱਕੇ ਖਰਚਿਆਂ ਦਾ ਕੋਈ ਹਿਸਾਬ ਨਹੀਂ ਕਰਦਾ। ਫਿਰ ਵੀ ਜਦੋਂ ਡੰਗਰ ਵੱਛਾ ਰੱਖਿਆ ਸੀ, ਸੌ ਖਰਚੇ ਹੁੰਦੇ ਆ। ਜੇ ਮੱਝ ਲੈਣਤੀ ਵੇਚਤੀ, ਜਦੋਂ ਵੇਚੀ ਹੁੰਦੀ ਆ ਉਦੋਂ ਅੱਧ ਵੰਡਾ ਲੈਂਦੇ, ਤੇ ਜਦੋਂ ਲਿਆਈ ਦੀ ਆ ਉਦੋਂ ਉੱਥੇ ਹੀ ਸਾਰੇ ਦੁੱਧ ਪੀਂਦੇ ਆ।
ਉਦੋਂ ਕੋਈ ਪੁੱਛਦਾ ਨਹੀਂ, ਉਦੋਂ ਨੇ ਤੂੰ ਆਪਣੀ ਲੋੜ ਨੂੰ ਲਿਆਂਦੀ।
ਚੱਲ ਕੋਈ ਨਹੀਂ, ਮੈਂ ਕਰਦੀ ਆ ਗੱਲ ਫਿਰ।
ਗੱਲ ਸੁਣ ਮੇਰੀ ਇੱਕ ਪੁੱਤ, ਮੈਂ ਇੱਕ ਗੱਲ ਦੱਸਣ ਲੱਗਾ ਵਾਂ ਵੀ ਪੁੱਤ ਜਿਹੜਾ ਫੌਜੀ ਬੰਦਾ ਹੁੰਦਾ ਉਹਦਾ ਵੀ ਬੜੀ ਔਖੀ ਹੁੰਦੀ ਕਮਾਈ, ਕਿਉਂਕਿ ਬਰਫਾਂ 'ਚ ਰਹਿ ਰਹਿ ਕੇ, ਪਰਿਵਾਰ ਤੋਂ ਪਿੱਛੇ ਰਹਿ ਰਹਿ ਕੇ ਕਮਾਈ ਕਰਨੀ ਔਖੀ ਹੁੰਦੀ ਆ।
ਹਾਂਜੀ ਮਾਸੜ ਜੀ।
ਬਾਕੀ ਇਹ ਆ ਵੀ ਵਾਹੀ ਜੋਤੀ ਵਾਲਾ ਸਾਰਾ ਦਿਨ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰੇ ਨਾ, ਉਹਦੀ ਕਦਰ ਨਹੀਂ ਗੀ। ਜਿਹੜਾ ਬੰਦਾ ਕੰਮ ਕਰ, ਜਿਹੜਾ ਨੌਕਰੀ ਵਾਲਾ ਬੰਦਾ, ਉਹਦੀ ਕਦਰ ਵਾ।
ਮਾਸੜ ਜੀ ਉਹੀ ਤਾਂ ਗੱਲ ਮੈਂ ਕਹਿਣ ਡਈ, ਨੌਕਰੀ ਵਾਲੇ ਦੇ ਨਾਲ ਰਲਿਆ ਤੇ ਜਾਣਾ ਨਹੀਂ ਪੈਲੀ ਬੰਨੇ ਵਾਲੇ ਕੋ।
ਨਹੀਂ ਨਹੀਂ, ਉਹ ਨਹੀਂ ਪੁੱਤ ਰਲਿਆ ਜਾਂਦਾ ਹੁੰਦਾ।
ਚੱਲ ਮੰਮੀ ਡੈਡੀ ਜੀ ਜੋ ਫੈਸਲਾ ਕਰਨਾ ਆਪਸ ਵਿੱਚ ਕਰਨਾ, ਤੁਸੀਂ ਨਾ ਵਿੱਚ ਬੋਲੋ।
ਨਹੀਂ ਨਹੀਂ, ਅਸੀਂ ਕੁੰਦੇ ਨਹੀਂ ਪੁੱਤ, ਬਾਕੀ
ਆਹੋ ਕੋਈ
ਚੰਗਾ ਫਿਰ ਤੂੰ ਨਾ ਉਧਰੋਂ ਹੋਇਆ
ਜੋ ਕਰਨਾ ਤੂੰ ਕਰਦੇ ਹੋ। ਚਲੋ ਠੀਕ ਆ, ਚੰਗਾ ਰਘਬੀਰ, ਅਸੀਂ ਵੀ ਜਾਂਦੇ ਹੁਣ।
ਚੰਗਾ ਜੀ,
ਅੰਮੀ ਮੰਮੀ ਮੈਂ ਉੱਧਰ ਹੋ ਕੇ
ਤੇ ਮੈਂ ਰੋਟੀ ਪਕਾਉਣੀ ਆ ਤੇ
ਚੰਗਾ ਮੰਮੀ,
ਚੰਗਾ
ਫਿਰ ਆਣ ਕੇ ਤੇ ਖਾ ਲਈ।
ਰੋਟੀ ਨਹੀਂ ਮੈਂ ਖਾਣੀ, ਮੈਂ ਉੱਧਰ ਚੱਲਨੀ ਆ।
ਚੰਗਾ ਮੰਮੀ।
ਚੰਗਾ ਮਾਸੜ ਜੀ।
ਚੰਗਾ ਫਿਰ।
ਚੱਲ ਠੀਕ ਆ ਪੁੱਤ, ਠੀਕ ਆ, ਚੰਗਾ ਫਿਰ।
ਹਾਂ, ਚੰਗਾ ਮਾਸੀ ਜੀ ਫਿਰ।
ਚੰਗਾ ਚੱਲ ਸੁੱਖ, ਤੇਰੇ ਹੱਥ 'ਚ ਕਲਮ ਹੀ ਓ ਹੁਣ ਸਾਰੀ। ਅਸੀਂ ਵੀ ਚਲੋ ਜਿੰਨੇ ਜੋਗੇ ਹੈਗੇ ਕਰਦੇ ਵੀ ਆ ਤੇ ਗਾੜੀ ਵੀ ਕਰਦੇ ਰਵਾਂਗੇ। ਤੇ ਮਾਲਕ ਚਲੋ ਇਹਨਾਂ ਨੂੰ ਵੀ ਬੁੱਧ ਮੱਤ ਪਾਵੇ ਤੇ ਮਾਲਕ ਜ਼ਿਆਦਾ ਦਵੇ ਸਾਰਿਆਂ ਨੂੰ।
ਕੋਈ ਨੀ ਮਾਸੀ ਜੀ, ਮੈਂ ਕਰਦੀ ਗੱਲ।
ਅਸੀਂ ਵੀ ਕਿੰਨਾ ਕੁ ਚਿਰ ਦੇਣਾ ਵਾ, ਅੰਬਰ ਪਾਟੇ ਨੂੰ ਤੇ ਰੱਬ ਹੀ ਟਾਕੀ ਲਾਉਂਦਾ ਵਾ।
ਚੰਗਾ ਮੰਮੀ।
ਚੰਗਾ ਪੁੱਤ, ਹੁਣ ਨਾ ਕੋਈ ਗੱਲ ਕਰੀ, ਚੰਗਾ।
ਚੰਗਾ।
ਚੰਗਾ ਵੀਰ, ਫਿਰ ਮੈਂ ਚੱਲਨੀ ਜੀ ਉੱਧਰ।
ਚੱਲ ਠੀਕ ਆ,
ਮੈਂ ਆਵਾਜ਼ ਮਾਰੂ ਫਿਰ ਆ ਜਿਓ।
ਚੰਗਾ ਚੰਗਾ।
ਭਾਜੀ ਐਵੇਂ ਖੇਚਲ ਹੀ ਕੀਤੀ, ਇਹਦੀ ਲੋੜ ਹੀ ਨਹੀਂ ਸੀ।
ਖੇਚਲ ਕਾਹਦੀ, ਕੰਟੀਨ ਚੋਂ ਲਿਆਂਦੀ ਤੇ ਬਹਾਨਾ ਚਾਹੀਦਾ ਮੈਨੂੰ ਵੀ ਲਾਉਣ ਦਾ ਪੈਗ।
ਇਹ ਤਾਂ ਕਹਿਣ ਡੇ ਸੀਗੇ ਯਾਰ ਭਾਈ ਇਹਨੂੰ ਪੇਟੀ ਵੀ ਦੇ ਕੇ ਆਉਣੀ ਆ, ਬਸ ਸਾਡੇ ਕੋਲ ਟਾਈਮ ਹੀ ਨਹੀਂ ਲੱਗਣ ਡਿਆ ਜਾਣ ਦਾ।
ਹਾਂ,
ਕੋਈ ਜੀ ਦੇਖਦਾ ਹੀ ਨਹੀਂ ਇੱਥੇ, ਲੱਗਦਾ ਅੰਦਰ ਹੀ ਚੱਲ ਗਏ ਸਾਰੇ ਜਣੇ। ਲੈ ਝੂਲਾ ਲਿਆਂਦਾ ਭਾਬੀ ਨੇ ਤੇ ਲੱਗਦਾ ਬੜਾ ਸੋਹਣਾ ਹੀ ਵੇਲਾ। ਮੈਂ ਰੋਜ਼ ਫੋਨ ਕਰਦੀ, ਭਾਬੀ ਨੇ ਕਿਤੇ ਇੱਕ ਵਾਰੀ ਨਹੀਂ ਦੱਸਿਆ ਵੀ ਮੈਂ ਝੂਲਾ ਲਿਆਂਦਾ ਵਾ, ਕਿ ਕਿਤੇ ਇਹ ਨਾ ਮੰਗ ਲਈ। ਦੱਸ ਮੈਂ ਵੇਖ ਵੀ ਲਿਆ, ਹੁਣ ਵੀ ਕਹਿ ਹੀ ਦੇਣਾ ਵਾ ਫਿਰ, ਕਹਿਣੋਂ ਕਿਹੜਾ ਮੈਂ ਰਹਿਣਾ ਵਾ। ਬੜਾ ਸੋਹਣਾ ਲੱਗਣ ਡਿਆ ਬਾਬਾ, ਮਜ਼ਬੂਤ ਹੀ ਆ। ਅੰਦਰ ਹੀ ਹੋਣਾ, ਅੰਦਰ ਹੀ ਵੇਖਦੀ ਇਹਨਾਂ ਨੂੰ।
ਉਹ ਨਹੀਂ ਨਹੀਂ, ਮੈਨੂੰ ਨਹੀਂ ਲੋੜ, ਮੈਂ ਬਸ ਇਹ।
ਕਹਿੰਦੇ ਚੱਲ ਸਿਆਲ ਸਿਊਲ ਆਉਣ ਵਾਲਾ ਵਾ ਤੇ
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਮਹਾ ਹੀ ਆਉਣਾ ਹੋਇਆ।
ਹੋਰ ਸੁਣਾ, ਠੀਕ ਠਾਕ?
ਹਾਂ
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਉਧਰ ਬਹਿ ਗਈ ਸੀ ਫਿਰ ਮੈਂ।
ਅੱਛਾ,
ਹਾਂ, ਹੋ ਜਾ ਮਾੜਾ ਜਿਹਾ ਉੱਧਰ ਨੂੰ। ਹੋਰ ਸੁਣਾਓ, ਨਿਆਣੇ ਕਿੱਥੇ ਆ?
ਨਿਆਣੇ ਉਹ ਗੁਰਵਰ ਗਿਆ ਸੀ ਉਧਰ, ਇੱਧਰ ਨੂੰ ਨਿਕਲ ਗਿਆ ਸੀਗਾ। ਪਹਿਲਾਂ ਤਾਂ ਭਾਜੀ ਨਾਲ ਖੇਡਣ ਡਿਆ ਸੀਗਾ।
ਅੱਛਾ, ਹਾਂ
ਹਾਂ, ਤੇ ਸਮਰੀਤ ਸਕੂਲ ਸੀਗੀ।
ਠੀਕ ਹੈ। ਹੋਰ ਤੁਸੀਂ ਸੁਣਾਓ, ਝੂਲਾ ਕਦੋਂ ਦਾ ਲਿਆਂਦਾ ਜੋ?
ਹੂੰ,
ਬੜਾ ਸੋਹਣਾ ਲੱਗਣ ਡਿਆ ਬਾਬਾ, ਮਜ਼ਬੂਤ ਹੀ ਲੱਗਦਾ।
ਭਾਜੀ ਨੂੰ ਪੁੱਛ, ਭਾਜੀ ਤੇ ਬਹਿ ਬੂ ਕੇ ਆਏ ਆ ਤੇ।
ਆਹੋ, ਬੜਾ ਵਧੀਆ ਚੀਜ਼ ਉਹ ਤੇ ਐ ਮਜ਼ੇ ਵਾਲੀ।
ਹੂੰ,
ਅੱਛਾ ਵਧੀਆ ਵਾ।
ਆਹੋ,
ਕਿੱਥੋਂ ਲਿਆਂਦਾ? ਇੱਕ ਮੇਰੇ ਲਈ ਵੀ ਲੈ ਆਉਂਦੇ ਦੱਸ।
ਅੱਛਾ ਤੁਹਾਡੇ ਲਈ
ਆਹੋ
ਤੂੰ
ਆਇਆ ਮਹਿੰਗਾ ਸੀਗਾ ਨਾ, ਤੇ ਫਿਰ ਮੈਂ ਕਿਹਾ ਏਦਾਂ ਫਿਰ ਚੱਲ ਕੋਈ ਨੀ ਲੈ ਦਾਂਗੇ ਤੁਹਾਨੂੰ ਵੀ।
ਆਹੋ ਲੈ ਦੱਸ ਫਿਰ ਕੀ, ਓਦਾਂ ਵੀ ਹੁਣ ਗਾੜੀ ਲੋਹੜੀ ਲਾੜੀ ਆ, ਲੰਘ ਕੇ ਗਈ, ਬੰਦਾ ਦੇ ਹੀ ਦਿੰਦਾ ਚੀਜ਼।
ਆਹੋ ਆਹੋ ਚੱਲ ਕੋਈ ਨੀ,
ਉਹ ਚੱਲ ਬੱਸ ਕਰਿਆ ਕਰ ਤੂੰ ਵੀ।
ਲੈ ਫਿਰ ਕੀ, ਆਪਣੇ ਭੈਣ ਭਰਾਵਾਂ ਨੂੰ ਹੀ ਕਹਿਣਾ, ਹੋਰ ਮੈਂ ਕਿਹਨੂੰ ਕਹਿਣਾ।
ਚੱਲ ਐਰਕਾ ਫਿਰ ਸੂਟ ਸਾਟ ਨਾ ਦਵਾਂਗੇ ਤੇ ਫਿਰ
ਚੱਲ ਪ੍ਰਾਹੁਣਾ ਲਾ ਪੈਗ।
ਆਹੋ ਆਹ ਸੂਟ ਰਹਿਣ ਦਿਓ ਤੁਸੀਂ, ਚੱਲ ਕੋਈ ਨੀ, ਤੁਸੀਂ ਆਹ ਕੰਮ ਰਹਿਣ ਦਿਆ ਕਰੋ।
ਇਹ ਚੀਜ਼ ਲੈ ਦਾਂਗੇ। ਹੂੰ ਠੀਕ ਹੈ।
ਹਾਂ
ਚਾਹ ਦਸ ਮਿੰਟ ਹੋ ਗਏ ਆ ਪੀਤੀ ਨੂੰ, ਹੁਣ ਚੂਹ ਦੀ ਵਾਰੀ ਆ ਗਈ।
ਲੈ
ਆਹੋ
ਫਿਰ ਕੀ ਹੋ ਗਿਆ? ਇਹ
ਅਸੀਂ ਕਿਹਾ ਫਟਾਫਟ ਕਰੀਏ, ਤੁਹਾਡਾ ਕੀ ਪਤਾ ਕਿਹੜੇ ਵੇਲੇ ਉੱਠ ਕੇ ਤੁਰ ਪੈਣਾ ਤੁਸੀਂ।
ਨਹੀਂ ਨਾ ਚੱਲ, ਨਹੀਂ ਨਹੀਂ ਚੱਲ ਬਹਿ ਹੀ ਜਾਂਦੇ ਆ।
ਨਾਲੇ ਇਹ ਕਿਹੜੀ ਮਿਲਾਵਟ ਹੁੰਦੀ ਆ, ਕੰਟੀਨ ਦੀ ਆ।
ਆਹੋ ਹੈ ਤੇ ਉਹਦਾ ਓਰੀਜਨਲ ਹੀ ਆ, ਵਧੀਆ ਹੀ ਆ, ਪਰ
ਹਾਂ,
ਹੂੰ,
ਸਾਨੂੰ ਵੀ ਲਵਾ ਦਿਓ ਫਿਰ, ਮੈਨੂੰ ਤੇ ਨਨਾਣ ਭਰਜਾਈ ਨੂੰ ਪੈਗ ਕੇ ਆਪਾਂ ਕਿ ਪਿੱਛੇ ਰਹੀਏ।
ਆਪਾਂ ਸੋਡਾ ਵੀ ਲੈਨੇ, ਕਹਿੰਦੇ ਵਾਹਵਾ ਫਾਇਦੇਮੰਦ ਹੁੰਦਾ, ਪੱਥਰੀਆਂ ਪੁੱਥਰੀਆਂ ਨਿਕਲ ਜਾਂਦੀਆਂ।
ਜਿਹੜਾ ਰਾਮ ਦਾ ਚਮਚਾ ਚਮਚਾ ਮਾਰੋ ਤੁਸੀਂ,
ਆਹੋ।
ਆਹੋ
ਠੰਡ ਵਾ।
ਹੂੰ ਅਸੀਂ ਚਮਚੇ ਨਾਲ ਹੀ ਉੱਡਦੀਆਂ ਫਿਰਨਾ ਹੀ।
ਆਹੋ ਹੋਰ ਸੁਣਾ ਨਾ, ਕੰਮ ਕਾਰ ਵਧੀਆ ਚੱਲਦਾ ਨਾ?
ਹਾਂ ਵਧੀਆ।
ਹਾਂ, ਵਧੀਆ ਜੀ।
ਹਾਂ ਚੱਲ।
ਕੰਮ ਕਾਰ ਕਾਹਦਾ, ਮੈਂ ਤੇ ਅੱਗੇ ਡਈ ਸੀ ਕਹਿਣ ਵੀ ਰਿਟਾਇਰ ਹੋ ਗਏ ਜੇ ਹੁਣ, ਪਹਿਲਾਂ ਪੈਨਸ਼ਨ ਤਨਖਾਹ ਆਉਂਦੀ ਸੀਗੀ ਤੇ ਉਹ ਚੱਲ ਫਿਰ ਵੀ, ਤੇ ਹੁਣ ਅੱਧ ਤੇ ਆ ਗਏ ਆ ਤੇ ਤੁਹਾਨੂੰ ਪਤਾ ਖਰਚੇ ਵਧੇ ਆ ਹੁਣ।
ਹਾਂ ਹੁਣ ਅੱਧ ਤੇ ਆ ਗਏ ਜੇ।
ਮਹਿੰਗਾਈ ਬੜੀ ਆ,
ਮਹਿੰਗਾਈ ਤੇ ਦੀ-
ਤੇ ਮੈਂ ਕਹਿਣ ਡਈ ਮੈਂ ਹੋਰ ਕਿਸੇ ਪਾਸੇ ਵੇਖੋ ਨੌਕਰੀ ਤੇ ਚਲੋ, ਤੇ ਇਹ ਕਹਿ ਦਿੰਦੇ ਤੁਸੀਂ ਇਕੱਲੇ, ਮੈਂ ਕਿਹਾ ਲੈ ਤੇ ਪਹਿਲਾਂ ਸੀਗਾ ਤੇ ਹੁਣ ਤੇ ਫਿਰ ਸਾਡੇ ਕੋਲ ਨਿਆਣੇ ਆ।
ਪਹਿਲਾਂ ਵੀ ਆ ਪਹਿਲਾਂ ਵੀ ਤੇ ਇਕੱਲੇ ਹੀ।
ਹੂੰ, ਕਿਉਂਕਿ ਸਰਦਾ ਨਹੀਂ ਆ,
ਚੱਲ ਨਹੀਂ ਲਾਗੇ ਮੰਮੀ ਜੇ ਹੈਗੀ, ਮੰਮੀ ਆ ਜਾਇਆ ਕਰੂ ਇੱਥੇ ਉਧਰ।
ਉਹ ਮੰਮੀ ਦਾ ਉੱਧਰ ਹੀ ਜ਼ਿਆਦਾ ਭੇਜਦਾ ਜੇ।
ਚਲ ਕੋਈ ਨੀ, ਮੈਂ ਕਹਿ ਛੱਡੂ ਰਾਤ ਇੱਧਰ ਸੌਂ ਜਿਆ ਕਰੂਗੀ।
ਹੂੰ ਆਹੋ,
ਹਾਂ, ਇਹ ਤੇ ਹੈ ਵੀ ਭੇਜਦਾ ਮੰਮੀ ਦਾ ਜ਼ਿਆਦਾ ਉੱਧਰ।
ਬਾਕੀ ਜਿਹੜਾ ਡਰ ਵਾ ਉਹ ਤੇ ਮਨ ਦਾ ਹੀ ਹੁੰਦਾ ਵਾ, ਜਦੋਂ ਪਤਾ ਜਿਹੜਾ ਕੱਲਾ ਘਰਾ ਬੰਦਾ ਉਹਨੇ ਫਿਰ ਹਨਾ ਕਮਾਉਣਾ ਵੀ ਉਹਨੇ ਤੇ ਖਾਣਾ ਵੀ ਉਹਨੇ।
ਆਹ ਇਹ ਤੇ ਆਹੋ ਜੇ ਬੰਦਾ ਘਰ ਹੀ ਬੈਠਾ ਰਹੂ ਤੇ ਫਿਰ ਖਾਊਗਾ ਕਿੱਥੋਂ?
ਆਹੋ ਹਾਂ,
ਬੜਾ ਰੌਲਾ ਪੈਣਾ ਕੀ ਆਵਾਜ਼ਾਂ ਆਉਣੀ ਕੀ ਚੱਕਰੀ?
ਚੱਕਰ ਵੀ ਬਥੇਰੇ ਪਏ ਆ ਕਿ
ਹੂੰ
ਹੂੰ
ਗੱਲ ਤੇ ਮੈਨੂੰ ਹੁਣ ਉਹਨਾਂ ਨੇ ਉੱਧਰ ਇਹੀ ਕਰਨ ਘਲਾਇਆ ਵੀ ਉਹਨਾਂ ਨਾਲ ਜਾ ਕੇ ਕਰ।
ਕਾਹਦੀ ਗੱਲ?
ਕੀ ਮੇਰੇ ਵਿਆਹ ਦਾ ਖਰਚਾ ਵੀ ਮੰਗਣ ਡਈ, ਉੱਧਰ ਕਹਿੰਦਾ ਦਓ ਤੇ ਪੜ੍ਹਾਈ ਦਾ ਵੀ।
ਸੁੱਖ ਤੈਨੂੰ ਵੀ ਪਤਾ ਜੋ ਤਨਖਾਹ ਘਰੇ ਆਉਂਦੀ ਮੇਰੀ।
ਇਹ ਤੇ ਮੈਂ ਕਿਹਾ, ਕਹਿੰਦੇ ਤਨਖਾਹ ਦੀ ਕੋਠੀ ਵੀ ਤੇ ਪਈ ਆ।
ਤੇ ਵਾਈ ਦੇ ਪੈ ਕਿੱਥੇ ਅੰਦਰੇ?
ਹਮ।
ਸੁੱਖ ਤੂੰ ਇਹ ਗੱਲ 'ਚ ਨਾ ਹੀ ਆ ਮੈਂ ਕਹਿਣਾ।
ਮੈਂ ਤੇ ਨਹੀਂ ਆਈ, ਉਹ Baljit ਭਾਬੀ ਤੇ ਤੁਹਾਨੂੰ ਪਤਾ ਤਾਂ ਹੈਗਾ, ਮੰਮੀ ਡੈਡੀ ਆਏ, ਉਹ ਕਹਿੰਦੇ ਤੂੰ ਸਾਂਝੀ ਆ, ਤੂੰ ਗੱਲ ਕਰਕੇ ਜਾ, ਤੇ ਮੈਂ ਉੱਥੇ ਕੀ ਕਰਾਂ।
ਲੈ ਮੈਂ ਤੇ ਅੱਗੇ ਉਧਰ ਮਿਲ ਜਾਣਾ ਸੀ ਉਹਨਾਂ ਨੂੰ।
ਨਹੀਂ ਹੁਣ ਵੇਲਾ ਮੈਂ ਮੈਂ ਨੌਕਰੀ ਵੀ ਕੀਤੀ, ਮੈਂ ਨੌਕਰੀ ਵੀ ਕੀਤੀ ਆ, ਮੈਨੂੰ ਪੈਨਸ਼ਨ ਨਹੀਂ ਆਉਂਦੀ। ਮੈਂ ਫੇਰ ਸੋਚਣ ਡਿਆ ਕਿ ਮੈਂ ਅੱਜ ਨੌਕਰੀ ਕਰਾਂ ਤੇ ਉਹ ਘਰ ਵਿਹਲਾ ਰਹਿੰਦਾ।
ਨਹੀਂ, ਉਹ ਕਹਿੰਦਾ ਮੈਂ ਮਿੱਲ 'ਚ ਪਤਾ ਕੀਤਾ ਵੀਰ, ਕਹਿੰਦਾ ਮੈਂ ਮਿੱਲ 'ਚ ਜਾਇਆ ਕਰਨਾ ਮੈਂ ਹੁਣ।
ਜਾਣਾ ਹੀ ਪੈਣਾ।
ਜਦੋਂ ਆਪਾਂ ਉਹਨੇ ਉਹਨੇ ਪਤਾ ਹੀ ਕੀਤਾ ਹੁੰਦਾ ਵੈਸੇ ਜਾਂਦਾ ਤੇ ਨਹੀਂ।
ਚਲ ਕੋਈ ਨਹੀਂ, ਚੱਲ ਜੂਗਾ ਹੁਣ, ਕਹਿਣ ਡਿਆ ਸੀ ਮੈਂ ਪਤਾ ਕੀਤਾ ਵਾ।
ਕੰਮ ਮਿਲਦਾ ਵੀ ਨਹੀਂ ਨਾ ਭਾਜੀ, ਕੰਮ ਜਿਹੜਾ ਇਹ ਬੜੀਆਂ ਸਿਫਾਰਸ਼ਾਂ ਨਾਲ ਮਿਲਦਾ ਜੇ, ਬੜੀ ਪ- ਪੁੱਛ ਗਿੱਛ ਕੀਤਿਆਂ ਫਿਰ ਕਿਤੇ ਜਾ ਕੇ ਮਿਲਦਾ।
ਮੈਂ ਤੇ ਓਦਾਂ ਕਹਿ ਕੇ ਆਈ, ਮੈਂ ਕਿਹਾ ਤੁਹਾਡੇ ਕੋਲ ਨੌਕਰੀ ਦੇ ਨਾਲੇ ਵਾਲੇ ਦੀ ਤੇ ਰੀਸ ਹੋਣੀ ਨਹੀਂ ਆ, ਚੱਲ ਮੈਂ ਓਦਾਂ ਗੱਲ ਕਰਦੀ ਆ।
ਚਲ ਆ ਖਾਓ ਕਿ ਜਾਂ ਚਾਹ ਬਣਾਵਾਂ?
ਨਹੀਂ ਨਹੀਂ, ਚਾਹ ਮੈਂ ਭਾਬੀ ਪੀ ਆਈ, ਚਾਹ ਨਹੀਂ ਮੈਂ ਹੁਣ ਪੀਣੀ। ਚਾਹ ਤੇ ਮੈਂ
ਅੱਛਾ, ਚਾਹ ਤੇ ਓਦਾਂ ਬਣੀ ਹੈਗੀ ਆ।
ਨਹੀਂ ਨਹੀਂ, ਮੈਂ ਹੁਣੇ ਪੀਤੀ ਆ, ਉੱਧਰੋਂ ਪੀ ਆਈ, ਭਾਬੀ ਨੇ ਬਣਾਈ ਸੀ ਚਾਹ ਤੇ।
ਹੂੰ
ਆਹੋ ਤੇ ਮੰਮੀ ਨੇ ਹਿੱਸਾ ਵੀ ਉਹਦਾ ਉਹਦਾ ਉਹ ਵਾਹੁਣ ਡਿਆ ਵਾ।
ਹਾਂ ਤੇ ਮੈਂ ਕਿਹਾ ਵੀ ਮੰਮੀ ਦਾ ਹਿੱਸਾ ਵੀ ਉੱਧਰ ਆ।
ਆਹ ਤੇ ਫਿਰ ਰੀਸਾਂ ਵੀ ਸਾਡੀਆਂ ਕਰਦੇ ਆ, ਉਹ ਥੋੜਾ ਗੱਲ ਬਣਨੀ ਆ।
ਮੈਂ ਤੇ ਅੱਗੇ ਇਹਨਾਂ ਨੂੰ ਕਹਿ ਦਿੰਨੀ ਆ, ਮੈਂ ਵੀ ਵਾਈ ਦੇ ਵਿੱਚੋਂ ਨਿਕਲਦਾ ਕੱਖ ਨਹੀਂ, ਆਪਾਂ ਕਿਹੜਾ ਵੇਖਿਆ ਨਹੀਂ ਆ, ਨਿਕਲਦਾ ਕੁਛ ਵੀ ਨਹੀਂ ਆ।
ਨਾ।
ਉਹਦੇ ਨਾਲ ਤਾਂ ਮਸਾਂ ਜ਼ਰੂਰਤਾਂ ਜ਼ਰੂਰਤਾਂ ਵੀ ਨਹੀਂ ਅੱਜ ਕੱਲ ਤੇ ਪੂਰੀਆਂ ਹੁੰਦੀਆਂ। ਉਹ ਵੀ ਰੌਲਾ ਪਾਉਂਦੇ ਆ ਵੀ ਸਾਡਾ ਉੱਤੇ ਹੀ ਲੱਗ ਗਿਆ, ਤੇ ਲੱਗ ਵਾਕਿਆ ਹੀ ਜਾਂਦਾ ਵਾ। ਤੇ ਹੁਣ ਪਰ ਅਸੀਂ ਕੀ ਕਰੀਏ ਦੀਦੀ, ਕਮਾਈ ਕਰਕੇ ਦਿੱਤੀ ਨਹੀਂ ਜਾਂਦੀ।
ਹੂੰ ਉਹ ਤੇ ਸਹੀ ਆ, ਹੁਣ ਖਰਚਾ ਕਿਸੇ ਦਾ ਆਪਣਾ ਹੀ ਮਹਾਂ ਟੱਬਰ ਦਾ ਪੂਰਾ ਹੁੰਦਾ।
ਮੈਂ ਤੇ ਆਪ ਉਹ ਵੇਲੇ ਨੂੰ ਪਛਤਾਉਣੀ ਵੀ ਜਦੋਂ ਭਾਜੀ ਸੀਗੇ ਤੇ ਉਹ ਵੀ ਕਿਤੇ ਕੰਮ ਕਾਰ ਲੱਗੇ ਹੁੰਦੇ ਨਾ ਫੇਰ ਹੀ।
ਚੱਲ ਆਪਾਂ ਇੱਕ ਨਾ ਕਰ ਦਾਂਗੇ, ਦੋ ਨਾ ਕਰ ਦਾਂਗੇ, ਸਾਰੀ ਉਮਰ ਕੀ ਤੈਣਾ ਵਾ।
ਹੁਣ ਤਾਂ ਬਾਕੀ ਵੰਡ ਵੰਡਾਰਾ ਤੇ ਸਾਰਿਆਂ ਦੇ ਸਾਹਮਣੇ ਹੋਇਆ ਸੀਗਾ, ਉਹਦਾ ਕਿਹੜਾ ਕੋਈ ਭੁਲੇਖਾ ਵਾ।
ਚੱਲ ਵੇਖ ਲਓ ਜਿਹੜਾ ਸਾਹਮਣੇ ਹੋਇਆ। ਚੱਲ ਬਾਕੀ ਜਿਹੜਾ ਬਣਦਾ ਖਰਚਾ ਵੇਖ ਲਓ, ਅੱਧ ਅੱਧ ਕਰ ਦੋ, ਦੇ ਦੋ ਉਹਨਾਂ ਨੂੰ ਅੱਧ ਕੇ ਹੁਣ ਫਿਰ। ਉਹ ਤੇ ਹੁਣ ਕਰਨਾ ਹੀ ਪੈਣਾ ਵੀਰ ਫਿਰ।
ਨਹੀਂ ਜਦੋਂ ਵੰਡ ਹੋਈ ਸਭ ਕੁਝ ਰਿਸ਼ਤੇ ਕਰਕੇ ਗਏ ਸੀ। ਕਈ ਜਿਹੜਾ ਆਪ ਕੀਤਾ ਹੈ।
ਅੱਧੋ ਅੱਧ ਹੋਇਆ ਵਾ ਤੇ ਵੱਖਰੇ ਹੋਏ ਆ।
ਹੋਇਆ ਤੇ ਸਹੀ, ਪਰ ਉਹ ਕਹਿੰਦੇ ਕਰਜ਼ਾ ਸਾਰਾ ਸਾਡੇ ਹਿੱਸੇ ਆ ਗਿਆ ਵਾ।
ਹੁਣ ਅਸੀਂ ਲ- ਗੱਲਾਂ ਬਣਾਉਣ ਜੋ ਮਰਜ਼ੀ ਬਣਾਈ ਜਾਣ।
ਇਹ ਤਾਂ ਹੁਣ ਗੱਲਾਂ ਹੀ ਆ ਨਾ ਵੀ ਕਰਜ਼ਾ ਸਾਡੇ ਹਿੱਸੇ ਆ ਗਿਆ ਵਾ ਵੀ ਸਾਰਾ ਕੁਝ।
ਕਰਜ਼ਾ ਵੀਰ ਪਹਿਲਾਂ ਵੀ ਹੈਗਾ ਏ।
ਕਰਜ਼ਾ ਕਿੱਥੋਂ, ਮੇਰੀ ਤਨਖਾਹ ਸਾਰੀ ਘਰ ਹੀ ਆਉਂਦੀ ਰਹੀ ਆ। ਫਿਰ ਮੈਂ ਕਹਾਂ ਮੇਰੀ ਤਨਖਾਹ ਸਾਰੀ ਮੋੜੋ ਫੇਰ।
ਦੱਸ ਹੁਣ।
ਹਾਂ ਗੱਲ ਤੇ ਮੈਂ ਵੀ ਕਰਦੀ, ਉਹ ਕਹਿੰਦੇ ਘਰ ਦੀ ਕੋਠੀ ਨਹੀਂ ਪਈ ਤਨਖਾਹਾਂ ਦੀ।
ਜੇ ਹੁਣ ਅਸੀਂ ਕਲਾ ਪਾਈਏ ਨਾ, ਕਲਾ ਦੇ ਵਿੱਚੋਂ ਨਿਕਲਣਾ ਭਾਜੀ ਕੁਛ ਵੀ ਨਹੀਂ ਆ, ਹਨਾ।
ਹੂੰ।
ਉਹੀ ਕਹਿੰਦੇ ਹੁੰਦੇ ਕਲਾ ਕਲੰਦਰ ਵਸੇ ਤੇ ਘੜਿਓ ਵੀ ਪਾਣੀ ਨੱਸੇ। ਇਹਨੂੰ ਚੰਗਾ ਵਾ ਵੀ ਉਹ ਆਪਣੀ ਕਰਨ ਤੇ ਅਸੀਂ ਆਪਣੀ ਖਾਈਏ, ਕਿਉਂਕਿ ਹੁਣ ਦਿੱਤਾ ਤੇ ਜਾਂਦਾ ਨਹੀਂ ਜੇ।
ਚੱਲ ਥੋੜਾ ਬਹੁਤਾ ਦਓ ਉਹਨਾਂ ਨੂੰ ਵਿਚਾਰਿਆਂ ਦਾ, ਉਹਨਾਂ ਦਾ ਵੀ ਕਰਜ਼ਾ ਲੱਥੇ, ਉਹ ਵੀ ਸੁੱਖ ਦੀ ਰੋਟੀ ਖਾਣ। ਉਹ ਤੇ ਘਰੇ ਕਹਿਣ ਡਈ ਵੀ ਵੀਰ ਤਾਰਾਂ ਫੜ ਲੈਣ ਲੱਗਾ ਸੀ ਰਘਬੀਰ।
ਉਹ ਤੇ ਹੁਣ ਹੁੰਦਾ ਵਾ ਇਹਨਾਂ ਦੇ ਤੇ ਘਰ ਮਹੀਨੇ ਪਿੱਛੋਂ ਹੀ ਏਦਾਂ ਹੋਣ ਡੈ ਪੈਂਦੀ ਆ ਵੀ ਅਸੀਂ ਲੜ ਕੇ ਅਸੀਂ ਆਹ ਕਰ ਲੈਨੇ ਜੇ ਕਰ ਲੈਣ ਲੱਗੇ ਆ, ਹਨਾ। ਹੁਣ ਏਦਾਂ ਤਾਂ ਹੈ ਨਹੀਂ ਆ, ਪਰ ਇਹ ਵਾ ਵੀ ਭਰਾ ਭਰਾਵਾਂ ਦੀਆਂ ਬਾਵਾਂ ਹੁੰਦੇ, ਸਾਨੂੰ ਵੀ ਪਤਾ ਵਾ, ਹਨਾ। ਪਰ ਹੁਣ ਅਸੀਂ ਵੀ ਆਪਣਾ ਘਰ ਹੀ ਥੋੜਾ ਲਟਾ ਦੇਣਾ ਵਾ, ਜੋ ਬਣਦਾ ਸਰਦਾ ਉਹੀ ਦਵਾਂਗੇ ਨਾ।
ਹਮ ਚੱਲ ਜੋ ਵੀ ਆ ਵੇਖੋ, ਮੈਨੂੰ ਆਵਾਜ਼ ਮਾਰਦੀ ਆ ਵੀਰ ਨੂੰ, ਜੇ ਨਹੀਂ ਆਵਾਜ਼ ਮਾਰਨੀ ਤੇ ਆਪਸ ਵਿੱਚ ਹੀ ਵੇਖ ਲਓ ਕੀ ਬਣਦਾ, ਕਿੰਨਾ ਖਰਚਾ ਲੱਗਾ। ਥੋੜੇ ਬਹੁਤੇ ਦੇ ਦੋ ਤਾਂ ਥੋੜਾ ਹੀ ਕਰਜ਼ਾ ਲੱਥੇ, ਫਿਰ ਉਹਨੇ ਜਾਣ ਡੈ ਪੈਣਾ ਮਿੱਲ 'ਚ।
ਚਲੋ ਫਿਰ ਕਰੋ ਸਲਾਹ ਜਿੱਦਾਂ ਚੱਲ ਜਿਹੜਾ ਜੋਦਾ ਡਿਆ ਵਾ ਫੇਰਾ ਮਾਰਨ ਉਹ ਉਹਦੇ ਹੀ ਦੋ ਤੇ
ਚੱਲ
ਆਹੋ ਉਹਦੇ ਹੀ ਦੋ।
ਚੱਲ ਜਿਹੜੀ ਭੂਆ ਨੇ ਹੁਣ ਵਿਆਹ ਧਰਿਆ ਵਾ ਉਹਦਾ ਫਿਰ ਹੁਣ ਰਲ ਮਿਲ ਕੇ ਜਾਂਦੇ ਆ ਤੁਸੀਂ ਕਰੋ ਤੇ ਕੋਈ ਨੀ।
ਆਹੋ ਸਾਂਝੇ ਥਾਂ ਚੱਲ ਜਾਓ ਚੱਲ।
ਚੱਲ ਵੇਖ ਲਓ ਜਿੱਦਾਂ ਕਰਨੀ ਆ।
ਹੁਣ ਉਹ ਫਿਰ ਕਹਿੰਦੇ
ਓਦਾਂ ਜਾਣਾ ਤੇ ਹੈ ਨਹੀਂ ਸੀ ਆਪਾਂ ਸਾਂਝੇ ਥਾਂ।
ਹੁਣ ਤੂੰ ਸਾਡੇ ਲਾਈ ਆ ਤਾਂ ਕਰਨ ਡੇ ਆ।
ਮੈਂ ਤਾਂ ਓਦਾਂ ਬਥੇਰਾ ਉਹਨਾਂ ਨੂੰ ਵੀ ਜਵਾਬ।
ਇਹ ਨਾ ਫੇਰ ਸਾਲ ਨੂੰ ਫੇਰ ਮੂੰਹ ਚੁੱਕੀ ਆਉਣ, ਸਾਡਾ ਫੇਰ ਕਰੋ ਫੇਰ ਕਰੇ।
ਨਹੀਂ ਮੈਂ ਅੱਜ ਗੱਲ ਕਰਕੇ ਜਾਣੀ ਵੀ ਅੱਜ ਤੇ ਮੈਂ ਹੁਣ ਹਾਮੀ ਭਰਤੀ, ਮੁੜ ਕੇ ਨਹੀਂ ਜੇ ਮੈਂ ਹਾਮੀ ਭਰਨੀ।
ਆਵੇ ਫੇਰ ਸਾਲ ਨੂੰ ਫੇਰ ਮੂੰਹ ਚੁੱਕੀ ਆਉਣ।
ਨਾ ਨਹੀਂ ਮੈਂ ਹੁਣ ਗੱਲ ਕਰਕੇ ਜਾਣੀ ਹੈ ਵੀ ਮੁੜ ਮੁੜ ਕੇ ਨਹੀਂ ਮੈਂ ਹਾਮੀ ਭਰਨੀ।
ਬਾਕੀ ਕੋਈ ਨੀ, ਅੱਗੇ ਅਸੀਂ ਜੀਵਨ ਦਾ ਖਰਚਾ ਚੁੱਕਦੇ ਆ ਵੀ ਜੀਵਨ ਨੂੰ ਅਸੀਂ ਆਪਣੇ ਖਰਚੇ ਤੋਂ ਪੜਾਵਾਂਗੇ। ਚੱਲ ਆਪਣੇ ਵੀ ਜੇ ਤਿੰਨ ਹੋ ਜਾਂਦੇ ਤੇ ਤਾਂ ਵੀ ਪੜਾਉਣਾ ਹੀ ਸੀਗਾ ਨਾ,
ਆਹੋ
ਪੜਾਉਣਾ ਚੱਲ ਹਾਂ ਵੀ ਵਧੀਆ ਵਾ ਭਾਬੀ।
ਉਹ ਕਰਾਂਗੇ ਤੇ ਕੱਲ ਨੂੰ ਆਪਣੇ ਨਿਆਣੇ ਨੂੰ ਸੈੱਟ ਕਰ ਲੈਣ, ਕਿਉਂਕਿ ਰੋਜ਼ ਰੋਜ਼ ਘਰਾਂ ਚੋਂ ਨਹੀਂ ਦਿੱਤੇ ਜਾਂਦੇ।
ਨਹੀਂ ਚੱਲ ਤਾਂ ਵੀ ਸ਼ਾਬਾਸ਼ ਏ ਭਾਬੀ ਤੇਰਾ ਜਿਹੜਾ ਤੂੰ ਹਾਂ ਆਪਣੇ ਕੋਲੋਂ ਹੀ ਕਹਿ ਦਿੱਤਾ ਵੀ ਚੱਲ।
ਨਹੀਂ ਚਲੋ ਇਹਦੇ ਚ ਸ਼ਾਬਾਸ਼ ਵਾਲੀ ਕੋਈ ਨੀ,
ਨਿਆਣੇ ਦੇ ਸਾਂਝੇ ਹੁੰਦੇ ਸਾਰਿਆਂ ਦੇ ਨਿਆਣੇ।
ਨਾ।
ਮੰਮੀ ਡੈਡੀ ਵੀ ਉੱਧਰ ਵਾ, ਚੱਲ ਸੇਵਾ ਵੀ ਕਰਦੇ ਆ, ਮਾੜੇ ਅਸੀਂ ਨਹੀਂ ਕਹਿੰਦੇ ਹਨਾ।
ਹਾਂ
ਬਾਕੀ ਆਪਣੇ ਵਿੱਚ ਬੋਲ ਕਬੋਲ ਬਥੇਰੇ ਹੋ ਜਾਂਦੇ ਆ, ਕਿਉਂਕਿ ਤੈਨੂੰ ਪਤਾ ਜਨਾਨੀਆਂ ਹੀ ਝੱਟ ਕੋਈ ਨਾ ਕੋਈ ਗੱਲ ਜਿਹੜੀ ਦੁੱਖ ਜਾਂਦੀ ਆ ਹਨਾ।
ਗੱਲ ਨਿਕਲ ਹੀ ਆਉਂਦੀ ਹਾਂ।
ਬਾਕੀ ਇਹ ਵਾ ਕਈ ਗੱਲਾਂ ਦਾ ਨਹੀਂ ਪਤਾ ਹੁੰਦਾ। ਹੁਣ ਸਾਡੀ ਲੜਾਈ ਹੋਈ ਸੀ ਭੜੋਲੇ ਤੋਂ, ਉਹਨਾਂ ਨੇ ਦਾਣੇ ਹੇਠਾਂ ਖਿਲਰੇ ਸੀਗੇ, ਬਾਅਦ ਵਿੱਚ ਉਹ ਕਹਿੰਦੇ ਸੀਗੇ ਵੀ ਚਿੜੀਆਂ ਕਾਵਾਂ ਨੂੰ ਪਾਉਂਦੇ ਆ। ਹੁਣ ਮੈਨੂੰ ਥੋੜਾ ਪਤਾ ਵਾ ਵੀ ਚਿੜੀਆਂ ਕਾਵਾਂ ਨੂੰ ਹਨਾ।
ਹਾਂ
ਹੁਣ ਮੈਂ ਭਾਵੇਂ ਇਧਰੋਂ ਪਾਈ ਜਾਵਾਂ ਹਾਂ, ਪਰ ਜਦੋਂ ਮੈਨੂੰ ਦੱਸੇ ਤੋਂ ਬਿਨਾਂ ਮੇਰੇ ਭੜੋਲਾ ਖਾਲੀ ਹੋਣਾ, ਮੈਂ ਤੇ ਫਿਰ ਬੋਲਣਾ ਹੀ ਬੋਲਣਾ।
ਆਹੋ ਉਹ ਤੇ ਫਿਰ ਦੂਜੇ ਬੰਦੇ ਨੇ ਤੇ ਬੋਲਣਾ ਹੀ ਆ।
ਆਹੋ
ਫਿਰ ਪੁਰਾਣਾ ਤੂੰ ਫੜ, ਤੂੰ ਟੈਨਸ਼ਨ ਲੈਣ ਡਿਆ ਵਾਂ।
ਚਲ ਕੋਈ ਨੀ ਭਾਬੀ ਮੈਂ ਕਰਦੀ ਗੱਲ। ਹਾਂ ਵਧੀਆ ਚੱਲ ਮੈਂ ਉਹਨਾਂ ਨੂੰ ਆ ਵੀ ਦੱਸ ਦੂੰਗੀ ਵੀ ਉਹਨਾਂ ਨੇ ਜੀਵਨ ਦਾ ਖਰਚਾ ਚੁੱਕ ਲਿਆ ਵਾ।
ਆਹੋ ਹੁਣ ਗਿਆ, ਚੱਲ ਕੋਈ ਨੀ, ਨਿਆਣਿਆਂ ਨਾਲ ਕਾਹਦਾ ਵਿਤਕਰਾ ਵਾ।
ਹਾਂ ਚੱਲ ਵੱਡੇ ਵੀਰ ਨੇ ਵੀ
ਆਹੋ
ਆਹੋ ਹੂੰ ਚਲੋ ਉਹ ਤੇ ਬਥੇਰੀਆਂ ਕੀਤੀਆਂ, ਹੁਣ ਇਹ ਵਾ ਵੀ ਆ।
ਪੜਾਇਆ ਨੌਕਰੀ ਤੇ ਲਵਾਇਆ ਸੀ।
ਚੱਲ ਤੂੰ ਹੀ ਕਰ ਲਈ ਗੱਲ, ਹਾਂ ਕਿਉਂ ਏਦਾਂ ਬੈਠੇ ਵੀ ਬੰਦਾ ਨੀਵਾਂ ਹੁੰਦਾ ਕਿ ਮੇਰਾ ਏਦਾਂ ਕਰਨ ਲਈ ਏਦਾਂ ਕਰਨ ਲਈ।
ਹੂੰ ਨਹੀਂ ਕੋਈ ਨੀ ਮੈਂ ਆਪੇ ਕਰ ਦੂੰਗੀ, ਆਪੇ ਦੱਸ ਦਾਂਗੀ ਉਹਨਾਂ ਨੂੰ
ਹੂੰ
ਹਾਂ ਹਾਂ
ਮੈਂ ਕੀ ਲੋੜ ਸੱਦਣ ਦੀ।
ਆਹੋ
ਜੋ ਵੀ ਬਣਦਾ ਹੋਊਗਾ ਤੇ ਮੈਂ ਕਹਿ ਦੂੰਗੀ, ਉਹ ਕਹਿੰਦੇ ਜੋਧੇ ਭਾਜੀ ਦਾ ਜਿਹੜਾ ਵੀ ਆ ਆਪਾਂ ਦੇ ਦਿੰਨੇ ਸਾਰਾ ਉਹਦਾ ਖਰਚਾ।
ਚਲੋ ਲੜਾਈ ਮੁੱਕੇ ਤੇ ਆਪੋ ਆਪਣੇ ਘਰੇ ਸੁਖੀ ਰਹਿਣ।
ਆਹੋ ਮੈਂ ਤੇ ਆਈ ਮੈਨੂੰ ਤਾਂ ਕੋਈ ਪਤਾ ਵੀ ਨਹੀਂ ਵੀ ਲੜਾਈ ਝਗੜੇ ਤੇ ਆਪਾਂ ਤਾਂ ਓਦਾਂ ਹੀ ਮਿਲਣ ਆਏ ਸੀ।
ਆਹੋ ਇਹ ਵੀ ਸੂਈ ਵਾਰ ਬਾਹਰ ਪਿੰਡ ਜਾਈਦਾ ਸੌ ਲਾਮੇ ਹੁੰਦੇ ਆ, ਸੌ ਗੱਲਾਂ ਹੁੰਦੀਆਂ।
ਹਾਂ ਏਦਾਂ ਘਰ ਵੀ ਕੋਈ ਆਣ ਕੇ ਬੂਹੇ ਭੰਨੇ ਵੀ ਨੀ ਚੰਗਾ ਲੱਗਦਾ।
ਹੋਰ ਘਰ ਤਾਂ ਆਪਣਾ ਹੀ ਆ ਵੀ।
ਹਾਂ
ਇਹ ਵੀ ਫਿਰ ਬਾਹਰ ਨੂੰ ਪਹਿਲ ਦਿੰਦੇ ਆ, ਜਿਹੜੇ ਉਹਦੇ ਕੋ ਮੰਗੇ, ਜੋ ਉਹਦੇ ਕੋ ਮੰਗਾ ਸੀਗਾ ਚਾਲੀ ਹਜ਼ਾਰ, ਕੀ ਗੱਲ ਇਹਦੇ ਕੋ ਮੰਗਦੇ ਤੇ ਇਹ ਨਾ ਦਿੰਦੇ, ਫਿਰ
ਹਾਂ
ਉਹਦਾ ਵਿਆਜ ਭਰਨਾ ਪੈਣਾ ਹੀ ਉਦਾਂ ਦੇਣੀ।
ਆਪਣੀਆਂ ਗਲਤੀਆਂ ਦੇਖਦੀਆਂ ਨੀ।
ਨਾ ਇਹ ਵੀ ਫਿਰ ਇਹਨਾਂ ਦੀ ਵੀ ਗਲਤੀ ਆ ਕਿ ਸਮਝ ਲੈਂਦੇ ਵੀ ਆਪਾਂ ਨੀਵੇਂ ਹੋ ਜਾਣਾ ਘਰੇ ਮੰਗਿਆ ਚੀਜ਼।
ਆਹੋ ਹੁਣ ਜੇ ਮੈਂ ਬੋਲਦੀ ਆ ਤੇ ਫਿਰ ਜ- ਜਨਾਨੀ ਦਾ ਥੋੜਾ ਆਪਣੇ ਆਪਣੇ ਭਰਾ ਭਰਾ ਜੋ ਮਰਜ਼ੀ ਕਰਦੇ ਰਹਿਣਾ, ਬਾਹਰ ਮੈਨੂੰ ਪਤਾ ਵੀ ਨਹੀਂ ਲੱਗਣਾ।
ਨਾ ਉਹ ਸੌ ਪੜਦੇ ਹੋ ਜਾਂਦੇ ਫਿਰ ਵੀ ਚੱਲ ਭਰਾਵਾਂ
ਹਾਂ
ਆਹੋ ਬੰਦਾ ਕਰਾਰ ਕਰ ਲਈਏ ਭਾਜੀ ਮੈਂ ਏਦਾਂ ਵੀਰ ਜੀ ਮੋੜ ਦੂੰਗਾ ਜੀ ਟਾਈਮ ਨੂੰ।
ਭਰਾਵਾਂ ਦੇ। ਨਾ ਹਾੜੀ ਸੌਣੀ ਦਾ ਆਪੇ ਕਰ ਲੈਂਦੇ।
ਚਲੋ ਕੋਈ ਨੀ, ਆਹ ਗੱਲਾਂ ਚੋਂ ਕਿਹੜਾ ਕੁਛ ਨਿਕਲਣਾ ਵਾ, ਤੇ ਤੁਸੀਂ ਕਰੋ ਆਪਣਾ ਕੰਮ।
ਹੂੰ
ਚਲ ਆ ਦੀਦੀ ਤੈਨੂੰ ਮੈਂ ਚਾਹ ਪਿਆਲਾ ਉਧਰ,
ਹਾਂ ਚੱਲ ਆਜੋ
ਹਾਂ
ਤੇ ਫਿਰ ਤੁਸੀਂ ਦੱਸ ਦਿਓ ਜਾ ਕੇ ਉਧਰ ਉਹਨਾਂ ਨੂੰ।
ਭਾਬੀ ਫਿਰ। ਹਾਂ ਕੋਈ ਨੀ ਮੈਂ ਉੱਧਰ ਕਰ ਲੈਂਦੀ ਗੱਲ।
ਪ੍ਰਾਹੁਣਾ ਫੜ ਫੇ ਲਾਈਏ ਮੀਟ ਮਾੜ।
ਨਾ ਹੁਣ ਵੀ ਇੱਥੇ ਹੀ ਆਈ ਆ ਨਾ, ਤੇ ਉਦੋਂ ਚੁੱਪ ਕਰਕੇ ਬੈਠੀ ਰਹਿੰਦੀ।
ਨਾ ਹੁਣ ਤਾਂ ਲੱਗੇ ਨੀ ਬੱਤੀ ਨਾਲ ਫਿਰ।
ਬੱਤੀ ਨਾਲ ਲੱਗਿਆ ਜਾਂਦਾ ਵਾ, ਮਗਰ ਟੱਬਰ ਦੇਖਦਾ ਸੀ, ਮਾਂ ਦੇਖਦੀ, ਪਿਓ ਦੇਖਦਾ ਸੀ, ਨਿਆਣਾ ਦੇਖਦਾ ਸੀ।
ਤੇ ਉਦੋਂ ਕੀ ਪਖੰਡ ਕੀਤਾ ਸੀ? ਕਿੰਨੇ ਮੈਨੂੰ ਧੱਕੇ ਮਾਰੇ, ਮੈਂ ਤੁਹਾਨੂੰ ਡੱਕਣ ਹੀ ਡਈ ਹਾਂ ਨਾ, ਮੈਂ ਕਿਹੜੀ ਮਾੜੀ ਚੰਗੀ ਕਰਨ ਗੱਲ ਕਰਨ ਡਈ ਹਾਂ। ਨਾਲੇ ਮੇਰਾ ਮਾਂ ਪਿਓ ਪੈਸੇ ਦੇਣ ਆਉਣ ਡਿਆ ਸੀ, ਮੈਂ ਤਾਂ ਸਗੋਂ ਇਹ ਘਰ ਵਾਸਤੇ ਸੋਚਣ ਡਈ ਹਾਂ ਵੀ ਮੈਂ ਕਿਹਾ ਚੱਲ ਮੰਮੀ ਥੋੜੇ ਬਹੁਤੇ ਮੈਨੂੰ ਪੈਸੇ ਦੇ ਜਾਓ, ਨਾਲੇ ਆਪਾਂ ਵਿਆਹ ਵੇਖ ਲਾਂਗੇ, ਨਾਲੇ ਸਾਡਾ ਘਰ ਦਾ ਖਰਚਾ ਤੁਰ ਜੂਗਾ। ਪਰ ਤੁਸੀਂ ਤੁਸੀਂ ਤਾਂ ਵਾਹ ਨੂੰ ਮਾਰਦੇ ਸੀ ਤਲਵਾਰਾਂ।
ਉਹ ਗੁੱਸਾ ਆ ਗਿਆ ਸੀ, ਕੀ ਕਰਦਾ, ਜਿੱਥੇ ਜਾਵਾਂ ਪੈਸੇ ਦੇ ਦੇ, ਸਾਡੇ ਪੈਸੇ ਦੇ ਦੇ, ਮੈਂ ਕਿੱਥੋਂ ਦੇ ਦਾਂ ਮੈਂ?
ਨਾ ਨਾ ਤੁਸੀਂ ਧੱਕੇ ਮੈਨੂੰ ਮਾਰੇ ਹੁੰਦੇ, ਇੱਥੋਂ ਤੱਕ ਗੱਲ ਨਹੀਂ ਸੀ ਵਧਣੀ। ਹੁਣ ਕਿੰਨਾ ਖਲਾਰਾ ਪੈ ਗਿਆ।
ਚੱਲ ਕੋਈ ਗੱਲ ਨਹੀਂ, ਖਲਾਰਾ ਕਾਹਦਾ ਪੈ ਗਿਆ ਵਾ।
ਮੈਂ ਕਹਿੰਨੀ ਆ ਜਦੋਂ ਦੋ ਭਰਾ ਇਕੱਠੇ ਹੋਣ ਨਾ, ਉਦੋਂ ਬੰਦੇ ਨੂੰ ਨਾ ਰੋਟੀ ਪਾਣੀ ਭਾਵੇਂ ਇਕੱਠਾ ਕਰ ਲੈਣ ਤੇ ਬਾਕੀ ਸਾਰਾ ਆਪਣਾ ਜਿਹੜਾ ਕਾਰੋਬਾਰ ਉਹ ਅੱਡ ਅੱਡ ਕਰ ਲੈਣਾ ਚਾਹੀਦਾ ਵਾ, ਕਿਸੇ ਨੂੰ ਵੀ ਨਾ ਕਸਾਰਾ ਲੱਗੇ। ਉਦੋਂ ਕਹਿਣਾ ਹੀ ਨਹੀਂ ਮੈਂ ਉਦੋਂ ਤੁਸੀਂ ਵੀ ਸਾਨੂੰ ਤਲਵਾਰਾਂ ਮਾਰਦੇ ਹੁੰਦੇ ਵੀ ਨਹੀਂ ਮੈਂ ਭਰਾ ਤੋਂ ਵੱਖਰਾ ਨਹੀਂ ਹੋ ਹੋਣਾ, ਤੂੰ ਮੈਨੂੰ ਅੱਡ ਕਰਨਾ ਚਾਹੁੰਦੀ।
ਉਹ ਚੱਲ ਇਹ ਗੱਲ ਦਾ ਥੋੜੀ ਪਤਾ ਸੀ ਕਿ ਆਹ ਕੰਮ ਸਾਡੇ ਨਾਲ ਹੋ ਜਾਣਾ ਵਾ।
ਅੱਡ ਕੋਈ ਨਹੀਂ ਕਰਨਾ ਚਾਹੁੰਦਾ, ਮੁੜ ਕੇ ਫਿਰ ਕ- ਕੱਖ ਨਹੀਂ ਹੱਥ ਆਉਂਦਾ ਹੁੰਦਾ, ਪੱਤੇ ਹੀ ਹੱਥ ਆਉਂਦੇ ਆ ਜਿਹੜੇ ਸਾਡੇ ਹੱਥ ਆ ਗਏ ਆ। ਸਾਰਿਆਂ ਘਰਾਂ 'ਚ ਏਦਾਂ ਹੀ ਹੁੰਦੀ ਆ, ਪਹਿਲਾਂ ਇਕੱਠੇ ਰਹਿਣਗੇ, ਇੱਕ ਦੂਜੇ ਨਾਲ ਸਾਹ ਨਾਲ ਸਾਹ ਲੈਣਗੇ, ਤੇ ਜਦੋਂ ਅਖੀਰਲੀ ਮੌਕਾ ਆਉਂਦਾ ਨਾ, ਇੱਕ ਜਣਾ ਸਾਂਭ ਲੈਂਦਾ ਤੇ ਇੱਕ ਜਣਾ ਹੱਥ ਲੋ ਕੇ ਬਹਿ ਜਾਂਦਾ।
ਪਰ ਉਹਨੂੰ ਵੀ ਸਮਝ ਚਾਹੀਦੀ ਕਿ ਮੇਰੇ ਭਰਾ ਨੇ ਮੇਰੇ ਨਾਲ ਇੰਨਾ ਜਫਰ ਜਾ ਲਿਆ, ਮੈਨੂੰ ਭਰਤੀ ਕਰਾਇਆ, ਪੜ੍ਹਾਇਆ ਲਿਖਾਇਆ, ਪਰ ਉਹਨੇ ਵੀ ਮੇਰਾ ਕੌਡੀ ਮੁੱਲ ਨਹੀਂ ਜਾਣਿਆ।
ਪਰ ਗਲਤੀਆਂ ਤੇ
ਆ ਜਿਹੜੀ ਹੁਣ ਬਹੁਤੀ ਗੱਲਾਂ ਕਰਨ ਵਾਲੀ ਆ, ਉਹ ਮੇਰਾ ਹੀ ਕੰਮ ਹੀ ਫੌਜੀ ਮੈਨੂੰ ਪੰਜਾਹ ਵਾਰੀ ਉਹਨੇ ਦਫਾ ਕਰ ਨਾ ਇਹਨੂੰ ਕੋਰਸ ਕਰਾ ਕੋਈ, ਪਲੱਸ ਟੂ ਕਰ ਲਈ ਬਸ ਇਹਦਾ ਵਿਆਹ ਕਰ।
ਗਲਤੀਆਂ ਇੱਥੇ ਉਹ ਕੋਈ ਗੱਲ ਨਹੀਂ, ਭੈਣਾਂ ਉਹ ਬਾਬਾ ਭੈਣਾਂ ਨੂੰ ਪੜ੍ਹਾਉਣ ਦਾ ਫਰਜ਼ ਹੁੰਦਾ ਵਾ ਸਾਡਾ ਨਾ।
ਉਹ ਮੇਰਾ ਹੀ ਕੰਮ ਹੀ ਇਹਨਾਂ ਨੂੰ ਡਿਗਰੀਆਂ ਕਰਾਉਂਦਾ ਰਿਹਾ ਜਿਹੜੀਆਂ।
ਡੈਡੀ ਹੁਣ ਬਿਮਾਰ ਸ਼ਮਾਰ, ਜੇ ਡੈਡੀ ਨਾ ਬਿਮਾਰ ਹੁੰਦਾ ਤੇ ਉਹ ਨਾ ਪੜ੍ਹਾਉਂਦਾ।
ਉਹ ਡੈਡੀ ਤੇ ਮੰਮੀ ਤੇ ਉਦੋਂ ਆਂਦੀ ਕਿ ਨਾ ਪੜ੍ਹਾ ਇਹਨੂੰ, ਉਹ ਮੇਰਾ ਹੀ ਜਿਗਰਾ ਸੀ ਇਕੱਲੇ ਦਾ ਕਿ ਸਭ ਕੁਝ ਵੇਚ ਵੱਟ ਕੇ ਮੈਂ ਕਿਹਾ ਕੋਈ ਨੀ ਕੋਰਸ ਕਰ ਲੈ, ਕੱਲ ਨੂੰ ਸੌਖੀ ਰਹੇਂਗੀ।
ਹੋਰ ਜ਼ਿੰਦਗੀ ਬਣ ਜਾਂਦੀ ਆ।
ਹੁਣ ਉਹ ਵੀ ਮੈਨੂੰ ਅੱਖਾਂ ਕੱਢ ਕੇ ਦਿਖਾਲਦੀ ਗਾੜੀਆਂ।
ਏਦਾਂ ਹੀ ਆ, ਮੁੜ ਕੇ ਅੱਖਾਂ ਹੀ ਕੱਢਦੇ ਹੁੰਦੇ ਸਾਰੇ।